ਪੰਜਾਬ ਸਰਕਾਰ ਵੱਲੋਂ ਚੌਰਾਹਿਆਂ ਤੇ ਭਿਖਾਰੀਆਂ ਦੀ ਲਗਾਤਾਰ ਵੱਧ ਰਹੀ ਗਿਣਤੀ ਵਿਰੁੱਧ ਸਖਤ ਕਾਰਵਾਈ ਕੀਤੀ ਗਈ। ਦੱਸ ਦਈਏ ਕਿ ਇਸ ਸੰਬੰਧ ਵਿੱਚ ਅੰਮ੍ਰਿਤਸਰ ਡੀਸੀ ਦਫ਼ਤਰ ਵੱਲੋਂ ਜਾਰੀ ਹੁਕਮਾਂ ਤਹਿਤ ਰਣਜੀਤ ਐਵਨਿਊ ਪੁਲਿਸ ਨੇ ਨਿਰਮਲਾ ਨਾਮ ਦੀ ਇੱਕ ਔਰਤ ਵਿਰੁੱਧ ਭੀਖ ਮੰਗਣ ਦਾ ਪਹਿਲਾ ਮਾਮਲਾ ਦਰਜ ਕੀਤਾ ਹੈ। ਪੁਲਿਸ ਅਨੁਸਾਰ ਨਿਰਮਲਾ ਨਾਮ ਦੀ ਇੱਕ ਔਰਤ ਸੜਕ ਤੇ ਵਾਹਨਾਂ ਦੇ ਨੇੜੇ ਆਪਣੇ ਬੱਚਿਆਂ ਨੂੰ ਅੱਗੇ ਧੱਕ ਕੇ ਭੀਖ ਮੰਗਵਾ ਰਹੀ ਸੀ। ਥਾਣਾ ਮੁਖੀ ਰੋਬਿਨ ਹੰਸ ਨੇ ਕਿਹਾ ਕਿ ਇਹ ਕਾਰਵਾਈ ਡੀਸੀ ਦਫ਼ਤਰ ਤੋਂ ਮਿਲੀ ਲਿਖਤੀ ਸ਼ਿਕਾਇਤ ਤੇ ਕੀਤੀ ਗਈ ਹੈ। ਉਹਨਾਂ ਕਿਹਾ ਕਿ ਅਗਲੇ ਪੜਾਅ ਵਿੱਚ ਇਹ ਵੀ ਜਾਂਚ ਕੀਤੀ ਜਾਵੇਗੀ ਕਿ ਇਹ ਭਿਖਾਰੀ ਕਿਸ ਇਲਾਕੇ ਨਾਲ ਸੰਬੰਧਿਤ ਹਨ ਅਤੇ ਕੀ ਬੱਚੇ ਉਹਨਾਂ ਦੇ ਹਨ ਜਾਂ ਨਹੀਂ।
ਬਿਲਕੁਲ ਜੀ, ਆਪਾਂ ਇੱਕ ਸਾਨੂੰ ਰਿਪੋਰਟ ਆਈ ਸੀਗੀ ਚਾਈਲਡ ਵਿਭਾਗ ਵੱਲੋਂ ਤੇ ਉਹਦੇ ਬਿਹਾਫ 'ਤੇ ਆਪਾਂ ਇੱਕ FIR lodge ਕੀਤੀ ਆ, ਜੋ ਕਿ ਇੱਕ ਔਰਤ ਸੀਗੀ ਨਿਰਮਲਾ ਨਾਮ ਦੀ, ਉਹ ਤਿੰਨ ਬੱਚਿਆਂ ਦੇ ਨਾਲ ਭੀਖ ਮੰਗਦੀ ਸੀਗੀ ਲਾਰੈਂਸ ਰੋਡ ਤੇ ਰਣਜੀਤ ਐਵਨਿਊ ਦੇ ਏਰੀਏ ਦੇ ਵਿੱਚ, ਜਿਹਦੇ ਖਿਲਾਫ ਆਪਾਂ ਜੁਵੇਨਾਈਲ ਐਕਟ ਦੇ ਤਹਿਤ ਮੁਕੱਦਮਾ ਦਰਜ ਕਰਕੇ ਉਹਨੂੰ ਜੇਲ੍ਹ ਵਿੱਚ ਛੱਡਿਆ ਅਤੇ ਜਿਹੜੇ ਬਾਕੀ ਦੇ ਉਸ ਦੇ ਨਾਲ ਤਿੰਨ ਬੱਚੇ ਸੀਗੇ, ਉਹਨਾਂ ਆਪਾਂ ਜਿਹੜੇ ਬਾਲ ਵਿਭਾਗ ਜਿਹੜਾ ਹੈਗਾ ਸੁਰੱਖਿਆ, ਉੱਥੇ ਉਹਨਾਂ ਨੂੰ ਦਾਖਲ ਕਰਾਇਆ ਗਿਆ ਡੀਸੀ ਆਫਿਸ ਵੱਲੋਂ, ਜਿਹੜੇ ਚਾਈਲਡ ਵਿਭਾਗ ਦੀ ਦੇਖ ਰੇਖ ਕਰਦੇ ਆ। ਜਿਹੜੇ ਵੀ ਸਾਡੇ ਧਿਆਨ 'ਚ ਆਉਂਦੇ ਆ ਜਾਂ ਸਾਨੂੰ ਰਿਪੋਰਟ ਆਉਂਦੀ ਆ ਕਿ ਬੱਚਿਆਂ ਦੇ ਨਾਲ ਜੋ ਕੀ ਆ ਉਹਨਾਂ ਨੂੰ ਅੱਗੇ ਕਰਕੇ ਭੀਖ ਮੰਗਵਾਉਂਦੇ ਆ, ਉਹਨਾਂ ਦੇ ਖਿਲਾਫ ਸਖਤ ਐਕਸ਼ਨ ਕੀਤਾ ਜਾਏਗਾ। ਜਿਵੇਂ ਹੁਣ ਆਪਾਂ FIR ਦਰਜ ਕੀਤੀ ਆ, ਅੱਗੇ ਵੀ ਇਹਨਾਂ ਦੇ ਖਿਲਾਫ ਪਰਚੇ ਦਰਜ ਕੀਤੇ ਜਾਣਗੇ। ਜੇ ਦੇਖਣ ਵਿੱਚ ਆਉਂਦਾ, ਮੋਸਟਲੀ ਜਿਹੜਾ ਹੁੰਦਾ ਹੈ ਇਹਨਾਂ ਦੇ ਖੁਦ ਦੇ ਬੱਚੇ ਨਹੀਂ ਹੁੰਦੇ, ਇਹ ਕਿਸੇ ਦੇ ਬੱਚਿਆਂ ਨੂੰ ਅੱਗੇ ਕਰਕੇ ਲੈ ਕੇ ਛੋਟੇ ਬੱਚਿਆਂ ਨੂੰ ਜੋ ਕੀ ਆ ਭੀਖ ਮੰਗਵਾਉਂਦੇ ਆ, ਨਾਲ ਉਹਨਾਂ ਨੂੰ ਰੱਖ ਕੇ ਆਪਣੀ ਗੋਦੀ ਵਿੱਚ, ਉਹ ਸਾਰਾ ਵੈਰੀਫਾਈ ਕੀਤਾ ਜਾਊਗਾ ਜੀ ਅੱਗੇ।